ਸਿਆਸਤ ਦੇ ਵਿੱਚ ਜਿਹੜੀ ਬਿਆਨਬਾਜ਼ੀ ਅੱਜਕੱਲ੍ਹ ਬੜੀ ਗਿਰਾਵਟ ਵਾਲੀ ਆ ਰਹੀ ਆ। bony ajnala ਉਹ ਲੀਡਰ ਹੈ, ਅਜਨਾਲਾ ਪਰਿਵਾਰ ਕੇ ਲੰਮੀ ਸਿਆਸਤ ਹੈ, ਉਹਨਾਂ ਵਿੱਚੋਂ ਵਿਰਾਸਤ 'ਚ ਉਹਨਾਂ ਨੂੰ ਵੀ ਮਿਲੀ ਹੈ ਸਿਆਸਤ, ਪਰ ਉਹ ਖੁਸ਼ ਕਿਹਨੂੰ ਕਰਨਾ ਚਾਹੁੰਦੇ ਸੀ ਕਿ ਸਿੱਖ ਧਰਮ ਦੇ ਬਾਰੇ ਹੀ ਉਹਨੂੰ ਹੀ ਨਿਗੂਣਾ ਦੱਸਣ ਲੱਗ ਗਏ, ਛੋਟਾ ਦੱਸਣ ਲੱਗ ਗਏ।
ਜਦੋਂ ਕਿਸੇ ਬੰਦੇ ਦੀ ਮੱਤ ਮਾਰੀ ਜਾਵੇ ਤੇ ਇਸ ਤਰ੍ਹਾਂ ਹੀ ਹੁੰਦਾ ਨਾ ਕਿ ਜਿਸ ਧਰਮ ਦੇ ਨੰਬਰ ਜ਼ਿਆਦੇ ਨੇ ਉਹ ਜ਼ਿਆਦਾ ਗਿਣਤੀ ਹੁੰਦੀ ਹੈ ਕਿ ਜਿਸ ਧਰਮ ਦੇ ਵਿੱਚ ਕੁਰਬਾਨੀਆਂ ਹੋਣ ਉਹ ਮਹੱਤਤਾ ਜ਼ਿਆਦਾ ਹੈਗੀ ਨਾ। ਇਹ ਤਾਂ ਹੁਣ ਡਿਸਾਈਡ ਕਰਨਗੇ ਨਾ ਕਿ ਉਹ ਹੁਣ ਅਕਾਲ ਤਖਤ ਸਾਹਿਬ ਨੇ ਵੀ ਨੋਟਿਸ ਲੈ ਲਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੈ ਲਿਆ, ਪਰ bony ajnala ਹੁਣ ਵੀ ਕਿਹੜੇ ਗਰਾਊਂਡ ਲੈਵਲ ਦੇ ਲੀਡਰ ਨੇ ਜਿੰਨੀ ਕੀ ਸਮਝ, ਕਿਉਂਕਿ ਇਹ ਪਿਤਾ ਪੁਰਖੀ ਸਿਆਸਤ ਚੱਲ ਰਹੀ ਹੈਗੀ ਨਾ ਕਿ ਪਹਿਲਾਂ ਡਾਕਟਰ ਰਤਨ ਸਿੰਘ ਅਜਨਾਲਾ ਸਾਹਿਬ ਵਿਧਾਨ ਸਭਾ 'ਚ ਮੈਂਬਰ ਬਣਦੇ ਰਹੇ ਨੇ, ਪੰਜਾਬ ਦੇ ਕੈਬਨਿਟ ਮੰਤਰੀ ਰਹੇ ਨੇ, ਮੈਂਬਰ ਪਾਰਲੀਮੈਂਟ ਰਹੇ ਨੇ, ਉੱਥੋਂ ਹੀ ਪਰਿਵਾਰ ਅਕਾਲੀ ਦਲ ਦੀ ਪਿਤਾ ਪੁਰਖੀ ਸਿਆਸਤ ਚੱਲਦੀ ਰਹੀ ਹੈ, ਕਾਂਗਰਸ ਦੀ ਵੀ ਪਿਤਾ ਪੁਰਖੀ ਸਿਆਸਤ ਹੀ ਹੈ ਨਾ। bony ajnala ਨੇ ਦੋ ਵਾਰ MLA ਬਣ ਗਏ, CPS ਬਣ ਗਏ ਹੈਗੇ। ਜਿਨ੍ਹਾਂ ਨੇ ਠੇਡੇ ਖਾਧੇ ਨਾ, ਠੋਕਰਾਂ ਖਾਧੀਆਂ ਨੇ, ਉਹ ਬੰਦਾ ਅਜਿਹੇ ਸ਼ਬਦ ਨਹੀਂ ਬੋਲਦੇ। ਹਾਂ, ਮੰਨ ਕੇ ਚੱਲਦੇ ਕਿ ਜਿਹੜੀ ਉਹ ਵਾਲੀ ਬੈਲਟ ਆ, ਜਿਸ ਬੈਲਟ ਤੋਂ ਸੰਬੰਧ ਰੱਖਦੇ ਅਜਨਾਲਾ ਤੋਂ ਲੈ ਕੇ ਗੁਰਦਾਸਪੁਰ ਤੱਕ ਪੂਰਾ, ਉੱਥੇ ਉਹ ਭਾਈਚਾਰੇ ਦੀ ਗਿਣਤੀ ਬਹੁਤ ਬਹੁਤ ਸਾਰਾ ਜਿਹੜੇ ਭਾਈਚਾਰੇ ਦੇ ਲੋਕ ਆ ਉਹਨਾਂ ਨੇ ਧਰਮ ਬਦਲ ਲਿਆ। ਉਹਦੇ 'ਚ ਤੇ ਆਪਣੀ ਵੀ ਗਲਤੀ ਆ ਲੋਕਾਂ ਦੀ ਵੀ ਕਿ ਜਿਹੜੇ ਧਰਮ ਦੇ ਵਿੱਚ ਤੁਸੀਂ ਰੱਖਦੇ, ਧਰਮ ਬਦਲਣ ਦੀ ਕੀ ਲੋੜ ਆ, ਪਰ ਪਤਾ ਨਹੀਂ ਲੋਕੀ ਕਿਉਂ ਬਦਲ ਰਹੇ ਨੇ। ਔਰ ਸਿੱਖ ਧਰਮ ਜਿਹਨੇ ਕੁਰਬਾਨੀਆਂ ਦਿੱਤੀਆਂ ਨੇ ਉਹਨੂੰ ਕਿਉਂ ਛੱਡ ਕੇ ਜਾ ਰਹੇ ਨੇ, ਇਸ ਬਹੁਤ ਵੱਡੀ ਚਿੰਤਾ ਵਾਲੀ ਸਵਾਲ। ਲੇਕਿਨ ਹੁਣ bony ajnala ਜਿੰਨੀ ਕਿ ਉਹਨਾਂ ਨੂੰ ਸਮਝ ਉਹਨਾਂ ਨੇ ਬੋਲ ਦਿੱਤਾ, ਜਾਂ ਜਿਵੇਂ ਸ਼ਬਦਾਂ ਦੇ ਮੈਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਜਦੋਂ ਤੁਸੀਂ ਜ਼ਿਆਦਾ ਬੋਲਦੇ ਨਾ ਤੇ ਕੋਈ ਨਾ ਗਲਤੀ ਹੁੰਦੀ ਆ। ਹੁਣ ਦੇਖੋ ਕਿੱਡੀ ਗੱਲ ਆ ਕਿ ਕੀ ਜਿਹੜੇ ਉੱਥੇ ਭਾਈਚਾਰਾ ਬੈਠਾ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਕਿ ਬਹੁਤ ਵੱਡਾ ਭਾਈਚਾਰਾ, ਸਭ ਤੋਂ ਵੱਡਾ ਧਰਮ, ਗੱਲ ਧਰਮ ਦੀ ਨਹੀਂ ਹੁੰਦੀ, ਗੱਲ ਇਹ ਨਹੀਂ ਕਿ ਉਹ ਧਰਮ ਵੱਡਾ, ਵੀ ਈਸਾਈ ਧਰਮ ਆ ਇਸ ਟਾਈਮ ਪੂਰੇ ਦੁਨੀਆ ਤੇ ਅਜੀ ਪਤਾ ਕਿੰਨੇ ਆ, ਉਹ ਸਾਰੇ ਪਾਸੇ ਆ, ਜਾਂ ਮੁਸਲਮਾਨ ਭਾਈਚਾਰਾ ਜਾਂ ਹਿੰਦੂ ਭਾਈਚਾਰਾ, ਵੀ ਸਿੱਖ ਭਾਈਚਾਰਾ ਕਹਿੰਦੇ ਜੇ 550 ਸਾਲ ਪੁਰਾਣਾ। ਪਰ ਸਵਾਲ ਆ ਕਿ ਸਿੱਖ ਧਰਮ ਵਿੱਚ ਦਿੱਤੀਆਂ ਹੋਈਆਂ ਕੁਰਬਾਨੀਆਂ ਗੁਰੂ ਸਾਹਿਬਾਨ, ਉਹਨਾਂ ਦੇ ਬੱਚਿਆਂ ਵੱਲੋਂ, ਉਹਨਾਂ ਦੀ ਕੌਮ ਵੱਲੋਂ ਕਿੱਡੀਆਂ ਵੱਡੀਆਂ ਕੁਰਬਾਨੀਆਂ, ਕੁਰਬਾਨੀਆਂ ਦੇਣ ਵਾਲਾ ਧਰਮ ਉੱਪਰ ਹੁੰਦਾ। ਇਹ ਨਹੀਂ ਹੈ ਕਿ ਦੂਜੇ ਧਰਮ ਨੂੰ ਕਨਵਰਟ ਕਰਕੇ ਕਈ ਇਹੋ ਜਿਹੇ ਉਸ ਧਰਮ ਦੇ ਵਿੱਚ ਹੈ ਜਿਹਨੂੰ ਅੱਜ bony ajnala ਸਾਹਿਬ ਵਡਿਆਈਆਂ ਕਰ ਰਹੇ ਨੇ, ਗਰੀਬਾਂ ਨੂੰ, ਮਜ਼ਦੂਰਾਂ ਨੂੰ, ਗਰੀਬਾਂ ਨੂੰ, ਜਿਹੜੇ ਦੂਜੇ ਤਬਕੇ ਨੇ ਜਿਹੜੇ ਵਿਚਾਰੇ ਨਹੀਂ ਓਨੀ ਸਮਝ ਰੱਖਦੇ, ਲਾਲਚ ਦੇ ਕੇ, ਇਹਨਾਂ ਦੇ ਵਿੱਚ ਵੀ ਬਹੁਤ ਸਾਰੇ ਹੈ, ਉਹ ਵੱਡਾ ਧਰਮ ਕਰ ਰਹੇ ਨੇ। ਇਹ ਸਭ ਤੋਂ ਵੱਡਾ ਸਵਾਲ ਬੋਨੀ ਨੂੰ ਸਮਝਣਾ ਚਾਹੀਦਾ ਹੈ ਕਿ ਆਖਰ ਤੁਸੀਂ ਗੱਲ ਕੀ ਕੀਤੀ ਹੈਗੀ।
ਮੂੰਹੋਂ ਐਦਾਂ ਦੇ ਸ਼ਬਦ ਬੋਲ ਕੇ ਤੁਸੀਂ ਬਾਅਦ ਚ ਮਾਫੀਆਂ ਮੰਗਦੇ ਹੋ। ਘੱਟੋ ਘੱਟ ਦੇਸ਼ ਦੇ ਲੀਡਰਾਂ ਨੂੰ, ਪੰਜਾਬ ਦੇ ਲੀਡਰਾਂ ਨੂੰ ਇਹੋ ਜਿਹੇ ਸ਼ਬਦ ਬੋਲਣ ਤੋਂ 100 ਵਾਰ ਸੋਚਣਾ ਚਾਹੀਦਾ ਕਿ ਇਹ ਗੱਲ ਕਿੱਥੇ। ਹਾਂ, ਹਰ ਕੋਈ ਧਰਮ ਆਪਣੇ ਹਿਸਾਬ ਨਾਲ, ਈਸਾਈ ਭਾਈਚਾਰਾ ਉਹਨਾਂ ਵਾਸਤੇ ਈਸਾਈ ਭਾਈਚਾਰਾ ਵਧੀਆ ਹੋ ਸਕਦਾ, ਸਿੱਖ ਧਰਮ ਦੇ ਨਾਲ ਸੰਬੰਧ ਰੱਖਣ ਵਾਲੇ ਸਿੱਖ, ਉਹਨਾਂ ਨੂੰ ਸਿੱਖ ਧਰਮ ਹੋ ਸਕਦਾ, ਹਿੰਦੂ ਭਾਈਚਾਰੇ ਹਿੰਦੂ, ਜੈਨੀਆਂ ਨੂੰ ਜੈਨੀ, ਬੋਧੀਆਂ ਨੂੰ ਬੋਧੀ ਔਰ ਮੁਸਲਮ ਭਾਈਚਾਰੇ ਵਾਸਤੇ ਉਹਨਾਂ ਨੂੰ ਉਹ ਵਧੀਆ ਹੋ ਸਕਦਾ। ਪਰ ਜੇ ਆਪਾਂ ਕਿਸੇ ਨੂੰ ਕਿ ਉਹ ਬਹੁਤ ਵੱਡਾ, ਜੇ ਉਹ ਵੱਡਾ ਹੈਗਾ ਤੇ ਤੁਸੀਂ ਬਣ ਜਾਓ, ਬੋਨੀ ਡਸੂਜਾ ਬਣ ਜਾਓ, ਬਣ ਜਾਓ ਨਾ। ਜੇ ਤੁਹਾਨੂੰ ਉਹ ਲੱਗਦਾ ਕਿ ਉਹ ਧਰਮ ਬਹੁਤ ਵੱਡਾ ਵਾ ਤਾਂ ਬਣ ਜਾਓ। ਪਰ ਮੈਨੂੰ ਲੱਗਦਾ ਕਿ ਉਹਨਾਂ ਨੇ ਬਹੁਤ ਗਲਤੀ ਕੀਤੀ ਹੈਗੀ, ਮਾਫੀ ਮੰਗ ਲਈ, ਪਰ ਇਹੋ ਜਿਹੇ ਸ਼ਬਦ ਬੋਲਣ ਦੀ ਕੀ ਲੋੜ ਹੈ ਨਾ? ਕੀ ਸਿਰਫ ਵੋਟਾਂ ਦੀ ਖਾਤਰ? ਔਰ ਬੀਜੇਪੀ ਵਾਸਤੇ ਤੁਸੀਂ ਵੋਟਾਂ ਮੰਗ ਰਹੇ। ਤਰਨਜੀਤ ਸਿੰਘ ਸੰਧੂ, ਤਰਨਜੀਤ ਸਿੰਘ ਸੰਧੂ ਇੱਕ ਆਫੀਸਰ ਨਾ, ਉਹਨਾਂ ਨੇ ਡਿਊਟੀ ਕੀਤੀ, ਵਧੀਆ ਕੀਤੀ ਹੋਏਗੀ, ਪਰ ਘੱਟੋ ਘੱਟ ਜਿਸ ਪਾਰਟੀ ਤੋਂ ਲੜ ਰਹੇ ਨਾ ਬੀਜੇਪੀ ਵੱਲੋਂ, ਉਹਨਾਂ ਬਾਰੇ ਪੁੱਛੋ ਕਿ ਉਹ ਈਸਾਈ ਧਰਮ ਬਾਰੇ ਕੀ ਸੋਚਦੇ ਨੇ। ਜਦੋਂ ਈਸਾਈ ਧਰਮ ਵੱਲੋਂ ਕਨਵਰਜੇਸ਼ਨ ਕਰਵਾਈ ਜਾ ਰਹੀ ਹੈ, ਬੀਜੇਪੀ ਤੇ ਆਰਐਸਐਸ ਕੀ ਸੋਚਦੀ ਆ, bony ajnala ਸਾਹਿਬ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਹੈਗਾ। ਮੈਨੂੰ ਲੱਗਦਾ ਕਿ ਉਹਨਾਂ ਮਾਫੀ ਮੰਗ ਲਈ, ਕੌਮ ਸ਼ਾਇਦ ਉਹਨਾਂ ਨੂੰ ਮਾਫ ਵੀ ਕਰ ਦੇ, ਲੇਕਿਨ ਘੱਟੋ ਘੱਟ ਉਹਨੂੰ ਸਮਝ ਆਉਣੀ ਚਾਹੀਦੀ ਹੈ। ਹਲੇ ਕੱਲ੍ਹ ਦਾ ਦਿਨ ਹੀ ਆ, ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਵਾਈਫ amrita warring ਵੀ ਬੋਲ ਗਈ ਕਿ ਉਹ ਜੀ ਕਾਂਗਰਸ ਦੇ ਪੰਜੇ ਨੂੰ ਬਾਬੇ ਨਾਨਕ ਦਾ ਹੀ ਕਹੀ ਗਏ ਨੇ। ਉਹ ਮਾੜੀ ਗੱਲ ਆ। ਔਰ ਅਕਾਲੀ ਦਲ ਵਾਲਿਆਂ ਨੇ ਇੱਕ ਵਾਰ ਬਾਬੇ ਨਾਨਕ ਦੀ ਤੱਕੜੀ ਨੂੰ ਅਕਾਲੀ ਦਲ ਦੀ ਤੱਕੜੀ ਬਣਾ ਦਿੱਤਾ ਹੈ। ਅੱਜ ਲੋਕੀ ਕਹਿ ਰਹੇ ਨੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਕਈ ਕਹਿ ਰਹੇ, ਜੇ ਅਕਾਲੀ ਦਲ ਲੀਡਰ ਕਹਿ ਰਹੇ ਕਿ ਅੰਮ੍ਰਿਤਾ ਵੜਿੰਗ ਦੇ ਖਿਲਾਫ ਸ਼ਿਕਾਇਤ ਪਰਚਾ ਦਰਜ ਹੋਣਾ ਚਾਹੀਦਾ, ਤੇ ਫਿਰ ਤਾਂ ਉਹਨਾਂ ਲੋਕਾਂ ਬਾਰੇ ਵੀ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਤੱਕੜੀ ਕਹਿੰਦੇ ਬਾਬੇ ਨਾਨਕ ਦੀ ਤੱਕੜੀ ਆ। ਮਤਲਬ ਜੇ ਤੁਹਾਡਾ ਕੋਈ ਬੰਦਾ ਗਲਤੀ ਕਰੇ ਤੇ ਤੁਸੀਂ ਕਹਿੰਦੇ ਕਿ ਕੋਈ ਗੱਲ ਨਹੀਂ ਹੈ ਨਾ, ਤੇ ਜੇ ਕੋਈ ਦੂਜਾ ਕਰੇ ਕਹੋ ਉਹਦੇ ਪਰਚਾ ਦਰਜ ਕਰੋ, ਇਹਨੂੰ ਤਨਖਾਹੀਆ ਕਰਾਰ ਦੇ ਦਿਓ ਜੀ, ਇਹਨੂੰ ਉੱਥੇ ਅਕਾਲ ਤਖਤ ਸਾਹਿਬ ਤੇ ਪੇਸ਼ ਕੀਤਾ ਜਾਵੇ, ਗਲਤ ਆ। ਜੇ ਗਲਤੀ ਹੋ ਗਈ ਮਾਫੀ ਮੰਗ ਲਈ, ਇਸ ਤੋਂ ਵੱਡੀ ਗੱਲ ਨਹੀਂ ਹੋ ਸਕਦੀ। ਪਰ ਘੱਟੋ ਘੱਟ ਲੀਡਰਾਂ ਨੂੰ ਬੋਲਣ ਤੋਂ ਪਹਿਲਾਂ 100 ਵਾਰ ਸੋਚਣਾ ਚਾਹੀਦਾ। ਆਹ ਵਾਲਾ ਜਿਹੜਾ bony ajnala ਸਾਹਿਬ ਨੇ ਗੱਲ ਕੀਤੀ ਹੈ, ਮੈਨੂੰ ਲੱਗਦਾ ਕਿ ਉਹਨਾਂ ਨੇ ਮਾਫੀ ਮੰਗ ਲਈ। ਹੁਣ ਲੋਕੀ ਕਹੀਏ ਉਹ ਕਹਿ ਰਹੇ ਨੇ, ਸਪਸ਼ਟੀਕਰਨ ਕਹਿ ਦੇ ਰਹੇ ਨੇ ਕਿ ਤੋੜ ਮਰੋੜ ਕੇ ਗੱਲ ਕੀਤੀ। ਫਿਰ ਜੇ ਤੋੜ ਮਰੋੜ ਕੇ ਗੱਲ ਕੀਤੀ ਹੈ ਤੇ ਦੱਸੋ ਤੁਸੀਂ ਬੋਲੇ, ਲੋਕਾਂ ਨੇ ਤੇ ਵੀਡੀਓ ਅੱਜ ਕੱਲ੍ਹ ਸਾਰੇ ਬਣਾ ਲੈਂਦੇ ਨੇ। ਇੱਕ ਤਾਂ ਗੱਲ ਜੇ ਤੋੜ ਮਰੋੜ ਕੇ ਕੀਤੀ ਹੈ ਤੇ ਫਿਰ ਤੁਹਾਨੂੰ ਮਾਫੀ ਮੰਗਣ ਦੀ ਕੀ ਲੋੜ ਹੈ? ਜੇ ਗਲਤੀ ਕੀਤੀ ਤੁਸੀਂ ਮਾਫੀ ਮੰਗ ਲਈ, ਸ਼ਰਤ ਨਾ ਨਾ ਲਾਓ ਕਿ ਮੈਂ ਨਹੀਂ, ਮੇਰਾ ਕਹਿਣ ਦਾ ਮਤਲਬ ਨਹੀਂ ਸੀ, ਭਾਵਨਾ ਨੂੰ ਠੇਸ ਪਹੁੰਚੀ ਜੀ, ਤੋੜ ਮਰੋੜ ਕੇ ਲੋਕਾਂ ਨੇ ਸ਼ਰਾਰਤ ਕਰਤੀ ਹੈ। ਫਿਰ ਕੋਈ ਮਾਫੀ ਮੰਗਦੇ, ਫਿਰ ਡਟੇ ਰਹੋ। ਫਿਰ ਜਿਹੜਾ ਭਾਸ਼ਣ ਉੱਥੇ ਤੁਸੀਂ ਬੋਲਿਆ ਉਹ ਦਿਖਾਓ ਜਾ ਕੇ, ਅਕਾਲ ਤਖਤ ਸਾਹਿਬ ਤੇ ਦਿਖਾ ਦਿਓ ਜਾਂ ਹੋਰ ਪੁਲਿਸ ਨੂੰ ਦਿਖਾ ਦਿਓ ਕਿ ਆਹ ਮੇਰੀ ਅਸਲੀ ਆ, ਜਿੰਨੇ ਲੋਕਾਂ ਨੇ ਕੀਤੀ ਉਹਦੇ ਖਿਲਾਫ ਪਰਚਾ ਦਰਜ ਕਰੋ। ਨਾਲੇ ਗਲਤੀਆਂ ਵੀ ਕਰਦੇ ਹੋ, ਨਾਲੇ ਚਤਰਾਈਆਂ ਵੀ ਕਰ ਦਿਓ, ਇਹ ਨਹੀਂ ਹੋ ਸਕਦਾ। ਪਰ ਜੇ ਉਹਨਾਂ ਨੂੰ ਲੱਗਦਾ ਕਿ ਈਸਾਈ ਧਰਮ ਬਹੁਤ ਵੱਡਾ ਧਰਮ ਆ ਜੀ, ਸਦੀਆਂ ਪੁਰਾਣਾ ਵਾ, ਤੇ ਫਿਰ ਉਹ ਧਰਮ ਉਹ ਵੀ ਅਡੋਪਟ ਕਰ ਲੈਣ, ਕਿਸੇ ਨੇ ਮਨਾ ਤਾਂ ਨਹੀਂ ਕੀਤਾ। ਪਰ ਮੈਨੂੰ ਲੱਗਦਾ ਕਿ ਸਿੱਖ ਧਰਮ ਐਡਾ ਵਧੀਆ ਧਰਮ ਆ, ਤੁਸੀਂ ਉਹਨੂੰ ਛੋਟਾ ਕਰਕੇ ਅੱਜ ਬੜਾ ਵੱਡਾ ਜੁਰਮ ਕੀਤਾ ਹੈਗਾ। ਘੱਟੋ ਘੱਟ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਛੋਟੇ ਸਾਹਿਬਜ਼ਾਦਿਆਂ ਤੱਕ, ਜਾਂ ਬਾਬਾ ਬੰਦਾ ਬਹਾਦਰ ਜੀ ਦੇ ਜਿਹੜੇ ਲੜਕੇ ਸੀ ਬਾਬਾ ਅਜੇ ਸਿੰਘ, ਜਾਂ ਹੋਰ ਵੀ ਹਜ਼ਾਰਾਂ ਸਿੰਘ ਸਿੰਘਣੀਆਂ ਭੁਝੰਗੀਆਂ ਬਾਰੇ ਜਦੋਂ ਤੁਸੀਂ ਪੜ੍ਹਦੇ ਹੋ, ਜਦੋਂ ਅਰਦਾਸ ਦੇ ਵਿੱਚ ਆਉਂਦੀਆਂ ਤਾਂ ਕੀ ਉਦੋਂ ਲੂਈ ਕੰਡੇ ਨਹੀਂ ਖੜੇ ਹੁੰਦੇ? ਤੇ ਮੈਨੂੰ ਲੱਗਦਾ ਕਿ bony ਸਾਹਿਬ ਨੇ ਬਹੁਤ ਵੱਡੀ ਗਲਤੀ ਕੀਤੀ ਆ, ਮਾਫੀ ਮੰਗ ਲਈ ਆ, ਚੰਗੀ ਗੱਲ ਆ, ਪਰ ਘੱਟੋ ਘੱਟ ਅੱਗੇ ਤੋਂ ਇਹ ਨਹੀਂ ਹੈ ਕਿ ਅੱਜ ਮੈਂ ਇਸ ਧਰਮ ਦੇ ਵਿੱਚ ਫਿਰ ਭਾਈਚਾਰੇ 'ਚ ਬੈਠਾਂਗਾ ਤੇ ਅੱਜ ਮੈਂ ਇਹਨਾਂ ਦੀਆਂ ਵਡਿਆਈਆਂ ਕਰੀ ਜਾ। ਤੁਸੀਂ ਉੱਥੇ ਵੋਟਾਂ ਮੰਗਣ ਗਏ ਹੋ, ਉੱਥੇ ਤੁਸੀਂ ਇਹ ਥੋੜ੍ਹਾ ਗਏ ਸੀ ਕਿ ਫਲਾਨਾ ਧਰਮ ਵੱਡਾ ਜਾਂ ਛੋਟਾ। ਔਰ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਆਖਰੀ ਵਾਰਸ ਬਾਬਾ ਦਲੀਪ ਸਿੰਘ, ਉਹਨਾਂ ਨੂੰ ਕਿਵੇਂ ਉਸ ਕੌਮ ਨੇ ਕਿਵੇਂ ਕੀਤਾ ਗਿਆ, ਸਾਰੀ ਦੁਨੀਆ ਨੂੰ ਪਤਾ ਨਹੀਂ ਹੈਗਾ। ਤੁਹਾਡੇ ਇਲਾਕੇ ਦੇ ਵਿੱਚ ਅਜਨਾਲਾ, ਰਮਦਾਸ, ਡੇਰਾ ਬਾਬਾ ਨਾਨਕ, ਕਲਾਨੌਰ, ਪੂਰੀ ਉਹ ਜਿਹੜੀ ਬੈਲਟ ਆ, ਉੱਥੇ ਕੀ ਕੁਝ ਕਰਵਾਇਆ ਜਾ ਰਿਹਾ, ਕੀ ਕੁਝ ਹੋਇਆ, ਤੁਹਾਨੂੰ ਪਤਾ ਨਹੀਂ ਹੈਗਾ। ਤੁਸੀਂ ਤੇ ਉਥੋਂ ਅਕਾਲੀ ਦਲ ਦੇ ਨੁਮਾਇੰਦਗੀ ਕੀਤੀ ਆ, ਸ਼੍ਰੋਮਣੀ ਕਮੇਟੀ ਦੇ ਮੈਂਬਰ ਤੁਹਾਡੇ ਰਹੇ ਨੇ, ਤੁਹਾਡੇ ਪਿਤਾ ਦੀ ਬਹੁਤ ਚੱਲਦੀ ਰਹੀ ਹੈ। ਕੀ ਉਹ ਜਿਹੜਾ ਭਾਈਚਾਰਾ ਜਾ ਰਿਹਾ, ਗਰੀਬ ਤਬਕਾ ਜਾਂ ਜਿਹੜੇ ਲਾਚਾਰ ਲੋਕ ਨੇ, ਉਹਨਾਂ ਨੂੰ ਰੋਕਣ ਦੀ ਕਿਤੇ ਗੱਲ ਕੀਤੀ ਹੈਗੀ, ਕਿਤੇ ਸਮਝਾਉਣ ਦੀ ਗੱਲ ਕੀਤੀ ਹੈ? ਤੇ ਅੱਜ ਸਿਰਫ ਤੇ ਸਿਰਫ ਤੁਸੀਂ ਉਹ ਗੱਲਾਂ ਕਰੀ ਜਾ ਰਹੇ ਹੋ। ਮੈਨੂੰ ਲੱਗਦਾ ਕਿ ਹੁਣ ਹੌਲੀ ਹੌਲੀ ਹੋਰ ਲੋਕ ਵੀ ਜਾਣਗੇ। ਹੁਣ ਤਾਂ ਉਹਨਾਂ ਦਾ ਇੱਕ ਉਸ ਭਾਈਚਾਰੇ ਦੇ ਇੱਕ ਨਾਅਰਾ ਚੱਲਦਾ ਜਿਹੜਾ ਆਪਾਂ ਬੋਲ ਨਹੀਂ ਸਕਦੇ ਹੈਗੇ, ਕਹਿਣਾ ਨਹੀਂ ਬੋਲਣਾ ਨਹੀਂ ਚਾਹੀਦਾ ਹੈਗਾ। ਹਾਲੇ ਲੀਡਰ ਉਹ ਵੀ ਬੋਲਣਗੇ, ਜਿਵੇਂ ਆਪ ਸਿੱਖ ਧਰਮ ਦੀ ਗੱਲ ਕਰ ਲਓ ਕਿ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਉੱਥੇ ਵੀ ਬੋਲਦੇ ਹੋਰ ਹੀ ਤਰ੍ਹਾਂ ਦਾ ਹੈਗਾ, ਹਾਲੇ ਉਹ ਵੀ ਬੋਲਣਗੇ।
ਬੋਲਦੇ ਰਹੇ ਵੀ ਹੈ।
ਮਤਲਬ ਹੱਦ ਹੋ ਗਈ ਆ। ਧਰਮ ਤੇ ਇਹ ਕਹਿੰਦਾ ਹੈਗਾ ਕਿ ਹਰ ਇੱਕ ਧਰਮ ਦੀ ਰਿਸਪੈਕਟ ਕਰੋ, ਆਦਰ ਕਰੋ ਤੇ ਆਪਣੇ ਧਰਮ ਦਾ ਪਰਪੱਕ ਕਰੋ। ਪਰ ਇਹ ਹੁਣ ਤੁਸੀਂ ਆਪਣੇ ਧਰਮ ਨੂੰ ਛੋਟਾ ਕਹੀ ਜਾ ਰਹੇ ਹੋ, ਜਿੱਥੇ ਹਜ਼ਾਰ ਲੱਖਾਂ ਅਣਗਿਣਤ ਕੁਰਬਾਨੀਆਂ ਨੇ, ਇੰਨੇ ਘੱਲੂਘਾਰੇ ਹੋਏ ਨੇ, ਇੰਨੀਆਂ ਸ਼ਹਾਦਤਾਂ ਦਿੱਤੀਆਂ ਗੁਰੂ ਸਾਹਿਬਾਨ, ਨੌਵੇਂ ਪਾਤਸ਼ਾਹ ਨੂੰ ਯਾਦ ਕਰ ਲੈਂਦੇ ਜਿਨ੍ਹਾਂ ਨੇ ਔਰੰਗਜ਼ੇਬ ਦੀ ਈਨ ਨਹੀਂ ਮੰਨੀ ਹੈਗੀ। ਬਾਬੇ ਨਾਨਕ ਨੇ ਜਨੇਊ ਪਾਉਣ ਨਹੀਂ ਦਿੱਤਾ ਤੇ ਨੌਵੇਂ ਪਾਤਸ਼ਾਹ ਨੇ ਜਨੇਊ ਲਾਹੁਣ ਨਹੀਂ ਦਿੱਤਾ ਹੈਗਾ। ਘੱਟੋ ਘੱਟ ਉਹੀ ਤੇ ਇਤਿਹਾਸ ਕਰ ਲਓ, ਸਿੱਖ ਕੌਮ ਦੇ ਵਿੱਚ ਪੈਦਾ ਹੋਇਆ, ਪੰਥ ਦੀ ਗੱਲ ਕਰਦੇ ਰਹੇ ਹੋ, ਘੱਟੋ ਘੱਟ ਉਹ ਤੇ ਸੋਚ ਲਓ। ਪਰ ਪਤਾ ਨਹੀਂ ਕਿਉਂ ਪੰਜਾਬ ਦੇ ਲੀਡਰ ਹੀ, ਦੇਸ਼ ਦੇ ਲੀਡਰ ਵੀ ਇਦਾਂ ਦੀਆਂ ਜਾਣਬੁੱਝ ਕੇ ਜਾਂ ਅਕਲ ਨੂੰ ਮਾਰੀ ਜਾਂਦੀ ਹੈ ਕਿ ਇਦਾਂ ਦੀਆਂ ਸਟੇਟਮੈਂਟਾਂ ਦੇ ਦਿੰਦੇ ਨੇ ਤੇ ਇਸ ਕਰਕੇ ਬਾਅਦ ਚ ਮਾਫੀ ਮੰਗਦੇ ਨੇ। ਇਹਦੇ ਨਾਲ ਤਾਂ ਬੈਟਰ ਇਹੀ ਹੈ ਕਿ ਸਿਆਣੇ ਕਹਿੰਦੇ ਹੁੰਦੇ ਨਾ, ਪਹਿਲਾਂ ਤੋਲੋ ਤੇ ਫਿਰ ਬੋਲੋ, ਉਹ ਸੋਚ ਲੈਣੀ ਚਾਹੀਦੀ, ਫਿਰ ਥੋੜ੍ਹਾ ਬੋਲੋ, ਜੇ ਨਹੀਂ ਜ਼ਿਆਦਾ ਬੋਲਣਾ ਹੁੰਦਾ ਤਾਂ ਥੋੜ੍ਹਾ ਬੋਲੋ। ਜੇ ਸਿਰਫ ਇੰਨਾ ਹੀ ਕਹਿ ਦਿੰਦੇ ਕਿ ਬੀਜੇਪੀ ਆਹ ਕਰ ਰਹੀ ਹੈ ਤੇ ਤਰਨਜੀਤ ਸਿੰਘ ਸੰਧੂ ਸਾਹਿਬ ਆ, ਇੱਕ ਵਾਰ ਸਾਨੂੰ ਮੌਕਾ ਮਿਲ ਦਿਓ, ਲੋਕਾਂ ਨੇ ਇਹ ਨਹੀਂ ਕਹਿਣਾ ਸੀ ਕਿ ਘੱਟ ਬੋਲ ਕੇ ਗਏ ਨੇ। ਪਰ ਆਹ ਜਿਹੜਾ ਤੁਸੀਂ ਕੀਤਾ, ਮੈਨੂੰ ਲੱਗਦਾ ਬਹੁਤ ਮਾੜੀ ਗੱਲ ਕੀਤੀ ਹੈਗੀ।